ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਜੋ ਆਪਾਂ ਕਥਾ ਵਿਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਕਰਨੀ ਹੈ। ਸਾਧ ਸੰਗਤ, ਕਥਾ ਵਿਚਾਰ ਹੈ ਕੇਸ। ਕੇਸ ਕਿਹਨੂੰ ਕਹਿੰਦੇ ਆ? ਵੀ ਕੇਸ ਰੱਖਣ ਦਾ। ਖਾਲਸੇ ਤੋਂ ਸ਼ੁਰੂ ਕਰਦੇ ਆ। ਖਾਲਸਾ, ਖਾਲਸਾ ਕਿਹਨੂੰ ਕਹਿੰਦੇ ਆ? ਜਿਹੜਾ ਪੁਰਸ਼ ਹਿਰਦੇ ਦੇ ਨਿਰਮਲ ਹੋਵੇ, ਜਿਹੜਾ ਪੁਰਸ਼ ਹਿਰਦੇ ਦਾ ਨਿਰਮਲ ਹੋਵੇ, ਹਰ ਵਕਤ ਹਿਰਦੇ ਵਿੱਚ ਪਵਿੱਤਰ ਖਿਆਲ ਵਸਦੇ ਰਹਿਣ, ਬਿਨਾਂ ਮਿਲਾਵਟ ਦੇ ਹੋਵੇ, ਇੱਕ ਵਾਹਿਗੁਰੂ ਦੀ ਉਪਾਸ਼ਨਾ ਕਰਨ ਵਾਲਾ ਹੋਵੇ, ਦੂਜਾ ਲੋਕਾਂ ਨਾਲੋਂ ਉਸਦੀ ਸ਼ਕਲ ਰੱਬ ਵੱਲੋਂ ਬਣੀ ਹੋਈ ਹੋਵੇ, ਬਿਨਾਂ ਵਾਹਿਗੁਰੂ ਤੋਂ ਹੋਰ ਕਿਸੇ ਦੀ ਪੂਜਾ ਨਾ ਕਰਦਾ ਹੋਵੇ। ਇਹੋ ਜਿਹੇ ਗੁਣਾਂ ਵਾਲੇ ਪੁਰਸ਼ ਦਾ ਨਾਮ ਹੈ ਖਾਲਸਾ। ਇਸੇ ਉੱਪਰ ਲਿਖੇ ਤਰੀਕਿਆਂ ਅਨੁਸਾਰ ਹੋਣ ਕਰਕੇ ਤੇ ਪਵਿੱਤਰਤਾ ਭਾਵ ਨੂੰ ਲੈ ਕੇ ਗੁਰੂ ਜੀ ਨੇ ਇਸ ਨੂੰ ਅੰਮ੍ਰਿਤ ਛਕਾ ਕੇ ਇਸ ਦਾ ਨਾਮ ਖਾਲਸਾ ਰੱਖਿਆ। ਅੰਮ੍ਰਿਤ ਛਕਾ ਕੇ ਨਾਮ ਰੱਖਤਾ ਖਾਲਸਾ। ਇਸ ਉੱਪਰ ਲਿਖੇ ਤਰੀਕਿਆਂ ਅਨੁਸਾਰ ਹੋਣ ਕਰਕੇ, ਪਵਿੱਤਰਤਾ ਭਾਵ ਤੋਂ ਲੈ ਕੇ ਗੁਰੂ ਜੀ ਨੇ ਇਸ ਨੂੰ ਅੰਮ੍ਰਿਤ ਛਕਾ ਕੇ ਇਸਦਾ ਨਾਮ ਰੱਖਿਆ ਖਾਲਸਾ। ਖਾਲਸਾ ਚੀਜ਼ ਉਹ ਹੁੰਦੀ ਹੈ ਜਿਸ ਵਿੱਚ ਕਿਸੇ ਪ੍ਰਕਾਰ ਦਾ ਰਲਾ ਨਾ ਹੋਵੇ, ਬਿਨਾਂ ਮਿਲਾਵਟ ਤੋਂ ਇੱਕ ਹੀ ਹੋਵੇ। ਐਸਾ ਵਾਹਿਗੁਰੂ ਹੀ ਹੈ ਤੇ ਉਸੀ ਦਾ ਨਾਮ ਹੈ ਖਾਲਸਾ। ਉਸ ਦੇ ਹੁਕਮਾਂ ਤੇ ਚੱਲਣ ਵਾਲੇ ਤੇ ਉਸ ਦੇ ਇੱਕੇ ਦੀ ਪੂਜਾ ਕਰਨ ਵਾਲੇ ਵੀ ਖਾਲਸਾ ਹਨ। ਜਿਨ ਜਾਤਾ ਸੋ ਤਿਸ ਹੀ ਜਿਹਾ, ਜਿਨ ਜਾਤਾ ਸੋ ਤਿਸ ਹੀ ਜਿਹਾ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਿੱਖ ਚੀਜ਼ ਹੀ ਐਸੀ ਬਣਾਈ ਹੈ ਜਿਸ ਵਰਗਾ ਹੋਰ ਦੁਨੀਆ ਤੇ ਕੋਈ ਬਿਲਕੁਲ ਹੀ ਨਾ ਹੋਵੇ। ਪਹਿਲਾਂ ਇਹ ਕਿ ਇੱਕ ਅਕਾਲ ਪੁਰਖ ਦੀ ਉਪਾਸਨਾ ਕਰਨੀ, ਦੂਜੇ ਕਿਸੇ ਦੀ ਪੂਜਾ ਨਹੀਂ ਕਰਨੀ। ਜਿਵੇਂ ਮਹਾਰਾਜ ਦਾ ਵਾਕ ਆ, ਕਹਿੰਦੇ ਦੂਜੀ ਸੇਵਾ ਜੀਵਨ ਬਿਰਥਾ, ਦੂਜੀ ਸੇਵਾ ਜੀਵਨ ਬਿਰਥਾ। ਕਿਉਂਕਿ ਦੂਜੇ ਦੀ ਸੇਵਾ ਕਰਨ ਕਰਕੇ ਮਨੁੱਖਾ ਜਨਮ ਬਿਰਥਾ ਹੀ ਚਲਾ ਜਾਂਦਾ ਹੈ। ਸੋ ਇਸ ਸਿੱਖਿਆ ਉੱਪਰ ਚੱਲ ਕੇ ਕਹਿੰਦੇ ਹਰ ਕੀ ਤੁਮ ਸੇਵਾ ਕਰੋ, ਦੂਜੀ ਸੇਵਾ ਕਰੋ ਨਾ ਕੋਏ ਜੀ।
ਹਰ ਕੀ ਸੇਵਾ ਤੇ ਮਨੋ ਚਿੰਦਿਆ ਫਲ ਪਾਈਐ, ਦੂਜੀ ਸੇਵਾ ਜਨਮ ਬਿਰਥਾ ਜਾਏ ਜੀਉ। ਕਹਿੰਦੇ ਸਿੱਖ ਇੱਕ ਅਕਾਲ ਪੁਰਖ ਦੀ ਉਪਾਸਨਾ ਕਰਦਾ ਹੈ, ਇਸੀ ਕਰਕੇ ਇਸ ਦਾ ਨਾਮ ਖਾਲਸਾ ਹੈ। ਜਦ ਗੁਰਮੁਖਾਂ ਨੂੰ, ਗੁਰਸਿੱਖਾਂ ਨੂੰ ਸਾਹਿਬ ਕਲਗੀਧਰ ਜੀ ਨੇ ਅੰਮ੍ਰਿਤ ਛਕਾਇਆ ਤਾਂ ਉਸ ਵੇਲੇ ਜੀ ਇਹੋ ਹੀ ਉਪਦੇਸ਼ ਦਿੱਤਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਇਹ ਖਾਲਸਾ ਹੈ ਤੇ ਜਿੱਥੇ ਕਿਤੇ ਵਾਹਿਗੁਰੂ ਦੀ ਫਤਿਹ ਹੋਵੇ। ਇਸ ਕਰਕੇ ਖਾਲਸਾ ਕਿਉਂ ਵਾਹਿਗੁਰੂ ਦਾ, ਇਹ ਇਹ ਵੀ ਇੱਕ ਪ੍ਰਸ਼ਨ ਹੈ। ਖਾਲਸਾ ਕਿਉਂ ਵਾਹਿਗੁਰੂ ਦਾ ਹੈ? ਕਹਿੰਦੇ ਵਾਹਿਗੁਰੂ ਨਿਰੰਕਾਰ ਨੇ ਜਦੋਂ ਦੁਨੀਆ ਦੀ ਰਚਨਾ ਕੀਤੀ, ਰਚਨਾ ਕਰਨੀ ਚਾਹੀ ਤਾਂ ਆਪਣੀ ਸ਼ਕਤੀ ਮਾਇਆ ਨਾਲ ਰਚਨਾ ਰਚਾ ਦਿੱਤੀ। ਭਾਵ ਕਿ ਹਰ ਇੱਕ ਚੀਜ਼ ਕੁਦਰਤ ਹੁਕਮ ਦੁਆਰਾ ਰਚ ਦਿੱਤੀ। ਸੋ ਜੋ ਚੀਜ਼ ਕੁਦਰਤ ਨਾਲ ਤੁਰੇ ਅਤੇ ਕੁਦਰਤੀ ਅਸੂਲਾਂ ਨੂੰ ਗ੍ਰਹਿਣ ਕਰੇ, ਉਸ ਕੁਦਰਤ ਦੇ ਬਣਾਏ ਹੋਏ ਸਰੀਰ ਨੂੰ ਜਿਉਂ ਕਾ ਤਿਉਂ ਕਾਇਮ ਰੱਖੇ, ਉਹ ਹੀ ਆਦਮੀ ਕਾਦਰ ਨੂੰ ਪਿਆਰਾ ਲੱਗਦਾ ਹੈ। ਇਸੀ ਵਾਸਤੇ ਕਾਦਰ ਦੇ ਹੁਕਮ ਨੂੰ ਮੰਨਣ ਵਾਲਾ ਖਾਲਸਾ ਸਦਾਉਂਦਾ ਹੈ। ਹਿੰਦੂਆਂ ਦੇ ਸਰੀਰ ਦੀ ਬਣਾਵਟ ਨਾਈ ਬਣਾਉਂਦਾ ਹੈ, ਪਰੰਤੂ ਸਿੱਖਾਂ ਦੇ ਸਰੀਰ ਦੀ ਬਣਾਵਟ ਕੁਦਰਤੀ ਹੈ। ਕੁਦਰਤ ਦੇ ਮਾਲਕ ਦੇ ਹੁਕਮ ਨਾਲ ਖਾਲਸਾ ਸਾਜਿਆ। ਜੈਸਾ ਸਾਹਿਬ ਕਲਗੀਧਰ ਜੀ ਨੂੰ ਅਕਾਲ ਪੁਰਖ ਨੇ ਹੁਕਮ ਦਿੱਤਾ, ਮੈਂ ਆਪਣਾ ਸੁਤ ਤੋਹੇ ਨਵਾਜਾ, ਪੰਥ ਪਰਚਰ ਕਰੇ ਕੈ ਸਾਜਾ। ਜਾਏ ਤਹਾਂ ਤੇ ਧਰਮ ਚਲਾਏ, ਕੁਬੁੱਧ ਕਰਨ ਤੋਂ ਲੋਕ ਹਟਾਏ। ਮਹਾਰਾਜ ਜੀ ਦੇ ਵਾਕਾਂ ਤੋਂ ਪਤਾ ਲੱਗਦਾ ਹੈ ਕਿ ਇਹ ਖਾਲਸਾ ਅਕਾਲ ਪੁਰਖ ਦੇ ਹੁਕਮ ਨਾਲ, ਅਕਾਲ ਪੁਰਖ ਦੇ ਸਭ ਸਰੂਪ ਅਥਵਾ ਸਬੂਤਰ ਸਾਹਿਬ ਕਲਗੀਧਰ ਜੀ ਨੇ ਸਾਜਿਆ। ਇਸੀ ਵਾਸਤੇ ਉਸ ਦੇ ਹੁਕਮ ਦੇ ਅਨੁਸਾਰ ਬਣਿਆ ਤੇ ਹੁਕਮ ਅਨੁਸਾਰ ਚੱਲਣ ਵਾਲਾ ਹੋਣ ਕਰਕੇ ਖਾਲਸਾ ਵਾਹਿਗੁਰੂ ਦਾ ਹੈ। ਹੁਣ ਖਾਲਸੇ ਦੇ ਲੱਛਣ ਦੱਸਦੇ ਆ ਮਹਾਰਾਜ। ਖਾਲਸੇ ਦੇ ਲੱਛਣ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਬੀਰ ਜੀ ਇਉਂ ਦੱਸਦੇ ਆ, ਕਹਿੰਦੇ ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੈ ਜਾਨੀ।
ਜਿਨ੍ਹਾਂ ਪੁਰਸ਼ਾਂ ਨੇ ਵਾਹਿਗੁਰੂ ਜੀ ਦੀ ਪ੍ਰੇਮ ਨਾਲ ਭਗਤੀ ਕੀਤੀ, ਉਹ ਹੀ ਖਾਲਸਾ ਸੁੱਧ ਅਤੇ ਹੋਰ ਬਾਗ ਗੁਰ ਸਤਾ ਸੁਣੋ। ਸਵਈਆਂ ਦੇ ਵਿੱਚ ਵੀ ਦੱਸਦੇ ਆ ਮਹਾਰਾਜ, ਕਹਿੰਦੇ ਜਾਗਤ ਜੋਤ ਜਪੇ ਨਿਸਵਾਸਰ, ਏਕ ਬਿਨਾ ਮਨ ਨੇਕ ਨਾ ਆਨੇ। ਪੂਰਨ ਪ੍ਰੇਮ ਪ੍ਰਤੀਤ ਸਜੇ ਵਰਤ ਗੌਰ ਮੜੀ, ਪਟ ਭੂਲ ਨ ਮਾਨੇ। ਤੀਰਥ ਦਾਨ ਦਇਆ ਤਪ ਸੰਜਮ, ਏਕ ਬਿਨਾ ਨ ਏਕ ਪਛਾਨੇ। ਪੂਰਨ ਜੋਤ ਜਗੇ ਘਟ ਮੈਂ, ਤਬ ਖਾਲਸ ਤਾਹੇ ਨਖਾਲਸ ਜਾਣੇ। ਨਿਰੰਕਾਰ ਦੀ ਜਗਦੀ ਜੋਤ ਨੂੰ ਜਿਹੜਾ ਦਿਨ ਰਾਤ ਜਪੇ, ਹਿਰਦੇ ਵਿੱਚ ਤਿਸ ਪਰਿਪੂਰਨ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਾਰਨ ਕਰੇ, ਇੱਕ ਵਾਹਿਗੁਰੂ ਤੋਂ ਬਿਨਾਂ ਹੋਰ ਕਿਸੇ ਨੂੰ ਦਿਲ ਵਿੱਚ ਨਾ ਲਿਆਵੇ। ਪੂਰਨ ਪ੍ਰੇਮ ਨਿੰਨ ਪ੍ਰੇਮ ਤੇ ਪ੍ਰਤੀਤ ਹੈ। ਜਾ ਕੇ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੇ ਹਰ ਪ੍ਰਭ ਚੀਤ। ਸਤਿਗੁਰਾਂ ਦੇ ਚਰਨਾਂ ਨਾਲ ਜੁੜੀ ਰਹੇ ਤੇ ਵਰਤ ਕਿਸੇ ਨਿਯਮ ਦਾ ਨਾਮ ਹੀ ਹੁੰਦਾ ਹੈ, ਪਰ ਇੱਥੇ ਕੇਵਲ ਭੁੱਖੇ ਰਹਿਣ ਕਰਕੇ ਜੋ ਵਰਤ ਮੰਨਿਆ ਹੈ, ਉਸ ਤੋਂ ਮੁਰਾਦ ਹੈ ਗੌਰ ਮੜੀ ਆਦਿਕ ਨੂੰ ਕਦੇ ਭੁੱਲ ਕੇ ਵੀ ਨਾ ਮੰਨੇ। ਤੀਰਥ ਦਾਨ ਦਇਆ ਤਪ ਤੇ ਸੰਜਮ, ਇੰਦਰੀਆਂ ਨੂੰ ਰੋਕੀ ਰੱਖਣਾ। ਕਰਮ ਵੀ ਉਹ ਕਰੇ ਜਿਨ੍ਹਾਂ ਦੇ ਕਰਨ ਕਰਕੇ ਨਿਰੰਕਾਰ ਪਿਆਰਾ ਯਾਦ ਹੋਵੇ। ਉਸ ਦੀ ਯਾਦ ਤੋਂ ਬਿਨਾਂ ਇਹੋ ਜਿਹੇ ਕੰਮ ਤੀਰਥ ਆਦਿਕ ਨਿਸ਼ਫਲ ਹਨ। ਤਾਂ ਹੀ ਇਹ ਸਾਰੇ ਕਰਮ ਸਫਲੇ ਹਨ। ਪ੍ਰਮਾਤਮਾ ਦੀ ਵਿਆਪਕ ਜੋਤ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਤੇ ਚਾਨਣ ਸਭ ਮੈਂ ਚਾਨਣ ਹੋਏ। ਹਿਰਦੇ ਵਿੱਚ ਜਗ ਪਵੇ, ਭਾਵ ਪ੍ਰਕਾਸ਼ ਹੋ ਜਾਵੇ, ਤਾਂ ਐਸੇ ਲੱਛਣਾਂ ਵਾਲਾ ਪੁਰਸ਼ ਖਾਲਸਾ ਕਹਾਉਂਦਾ ਹੈ। ਇਹੋ ਹੀ ਖਾਲਸਾ ਪੰਥ ਦੇ ਲੱਛਣ ਹਨ। ਖਾਲਸਾ ਵਾਹਿਗੁਰੂ ਦਾ ਪੁੱਤਰ ਹੈ। ਖਾਲਸਾ ਇਸ ਕਰਕੇ ਵਾਹਿਗੁਰੂ ਦਾ ਪੁੱਤਰ ਹੈ ਕਿ ਜੈਸੇ ਵਾਹਿਗੁਰੂ ਦਾ ਸਰਗੁਣ ਸਰੂਪ ਕੇਸਾਂ ਧਾਰੀ ਹੈ। ਜੈਸੇ ਗੁਰਬਾਣੀ ਵਿੱਚ ਦੱਸਿਆ, ਕਹਿੰਦੇ ਤੇਰੇ ਬਾਂਕੇ ਲੋਇਣ ਦੰਤ ਰਸੀਲਾ, ਤੇਰੇ ਬਾਂਕੇ ਲੋਇਣ ਦੰਤ ਰਸਾਲਾ, ਸੋਹਣੇ ਨੱਕ ਜਿਨ ਲੰਮੜੇ ਬਾਲਾ।
ਸੋ ਜੈਸੇ ਵਾਹਿਗੁਰੂ ਦੇ ਲੰਮੇ ਵਾਲ ਅਰਥਾਤ ਕੇਸ ਹਨ, ਤੈਸੇ ਹੀ ਉਸ ਦੀ ਸੁਰਤ ਹੈ। ਸਾਬਤ ਸੂਰਤ ਦਸਤਾਰ ਸਿਰਾ ਗੁਰਸਿੱਖਾਂ ਦੀ ਮੂਰਤ ਹੈ। ਪਿਤਾ ਦੇ ਪੂਰਨਿਆਂ ਪਰ ਚੱਲਣ ਵਾਲਾ ਹੀ ਸਪੁੱਤਰ ਹੁੰਦਾ ਹੈ। ਸੋ ਇਸ ਖਾਲਸੇ ਦਾ ਭਾਵ ਸਭ ਕੁਛ ਰੱਬੀ ਹੋਣ ਕਰਕੇ ਹੀ ਇਹ ਵਾਹਿਗੁਰੂ ਦਾ ਸਪੁੱਤਰ ਹੈ। ਜੈਸੇ ਭਾਈ ਸੰਤੋਖ ਸਿੰਘ ਸੂਰਜ ਪ੍ਰਕਾਸ਼ ਰੁੱਤ ਤੀਸਰੇ ਅੰਕ 19 ਪਰ ਲਿਖਦੇ ਆ, ਵਾਹਿਗੁਰੂ ਜੀ ਕਾ ਸੁਤ ਭਉ ਖਾਲਸਾ ਸੋ ਨੀਕਾ ਅੰਤ, ਵਾਹਿਗੁਰੂ ਜੀ ਕੀ ਮਿਲ ਫਤਿਹ ਤੇ ਬੁਲਾਈ ਹੈ। ਪੀਰ ਪਾਤਸ਼ਾਹ ਕਰਾਮਾਤੀ ਜੇ ਅਪਰ ਪੰਥ ਹੈ, ਹਿੰਦੂ ਹੈ ਤੁਰਕ ਹੂੰ ਕੀ ਕਾਣ ਕੋ ਮਿਟਾਈ ਹੈ। ਤੀਸਰਾ ਮਜ਼ਹਬ ਜਗ ਦੇਖ ਕੇ ਅਜਬ ਮਹਾ ਬੈਰੀ ਕੋ ਗਜਬ ਪਰਿਓ ਛੀਨੇ ਠੁਕਰਾਈ ਹੈ। ਧਰਮ ਸਥਾਪਤੇ ਕੇ ਪਾਪਨ ਕੇ ਖਾਪ ਪਖੇ ਥੋ, ਗੁਰੂ ਜਪੇ ਕੋ ਨਈ ਰੀਤ ਜੋ ਚਲਾਈ ਹੈ। ਪ੍ਰਮਾਣਾਂ ਤੋਂ ਸਿੱਧ ਹੁੰਦਾ ਕਿ ਖਾਲਸਾ ਵਾਹਿਗੁਰੂ ਦਾ ਪੁੱਤਰ ਹੈ। ਹੁਣ ਖਾਲਸਾ ਤੀਸਰਾ ਪੰਥ। ਪਹਿਲੇ ਦੁਨੀਆ ਵਿੱਚ ਆਰੀਆ ਮਤ ਸੀ, ਜਿਸ ਦਾ ਨਾਮ ਅੱਜ ਕੱਲ੍ਹ ਹਿੰਦੂ ਕਿਹਾ ਜਾਂਦਾ ਹੈ। ਕਈ ਲੋਕ ਜੈਸੇ ਕਿ ਅੱਜ ਕੱਲ੍ਹ ਆਰੀਆ ਸਮਾਜ ਹੈ, ਆਰੀਆ ਸਜਾਉਂਦੇ ਹਨ। ਫਿਰ ਦੂਸਰਾ ਮਜ਼ਹਬ ਇਸ ਦੇਸ਼ ਵਿੱਚ ਮੁਸਲਮਾਨ ਬਣਿਆ। ਹਿੰਦੂਆਂ ਦੇ ਆਗੂ ਪੰਡਤ ਲੋਕ ਤੇ ਮੁਸਲਮਾਨਾਂ ਦੇ ਕਾਜੀ ਆਦਿ ਹਨ। ਇਹਨਾਂ ਦੋਹਾਂ ਮਜ਼ਹਬਾਂ ਦਾ ਆਪੋ ਵਿੱਚ ਹਰ ਵਕਤ ਈਰਖਾਵਾਦ ਹੀ ਰਹਿੰਦਾ ਸੀ। ਇੱਕ ਦੂਜੇ ਨੂੰ ਬਹੁਤ ਮਾੜਾ ਸਮਝਦੇ ਤੇ ਝਗੜਦੇ ਰਹਿੰਦੇ ਸਨ। ਇਸ ਕਰਕੇ ਇਹਨਾਂ ਸੱਚ ਨੂੰ ਬਹੁਤ ਦੂਰ ਛੱਡ ਦਿੱਤਾ ਸੀ ਇਹਨਾਂ ਨੇ। ਜੈਸੇ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਚਾਰ ਵਰਨ ਚਾਰ ਮਜ਼ਹਬਾਂ ਜੱਗ ਵਿੱਚ ਹਿੰਦੂ ਮੁਸਲਮਾਣੇ, ਖੁਦੀ ਬਖੀਲੀ ਤਕਬਰੀ ਖਿੱਚੋ ਤਾਣ ਕਰੇਨ ਤਕਾਣੇ। ਗੰਗ ਬਨਾਰਸ ਹਿੰਦੂਆਂ ਮੱਕਾ ਕਾਬਾ ਮੁਸਲਮਾਣੇ, ਸੁਨਤ ਮੁਸਲਮਾਨ ਦੀ ਤਿਲਕ ਜੰਜੂ ਹਿੰਦੂ ਲੁਭਾਣੇ। ਰਾਮ ਰਹੀਮ ਕਹਿੰਦੇ ਇੱਕ ਨਾਮ ਦੂਏ ਰਾਹ ਭੁਲਾਣੇ। ਬੰਦ ਕਤੇਬ ਭੁਲਾਏ ਕੇ ਮੋਹੇ ਲਾਲਚ ਦੁਨੀ ਸਤਾਣੇ। ਸੱਚ ਕਿਨਾਰੇ ਰਹਿ ਗਿਆ ਖੈ ਮੁਰਦੇ ਥਾਮਣ ਮੁਲਾਣੇ, ਸਿਰੋਂ ਨਾ ਮਿਟੇ ਆਵਣ ਜਾਣੇ। ਪ੍ਰਮਾਣਾਂ ਤੋਂ ਸਿੱਧ ਹੁੰਦਾ ਕਿ ਬ੍ਰਾਹਮਣਾਂ ਦਾ ਤੇ ਮਲਾਣਿਆਂ ਦਾ ਸਦਾ ਆਪੋ ਵਿੱਚ ਵਿਵਾਦ ਸਮਾਦ ਰਹਿੰਦਾ ਸੀ। ਜੈਸੇ ਗੁਰੂ ਜੀ 10 ਦਿਨ ਕਾਜ਼ੀਆਂ ਬਾਹਮਣਾਂ ਕੀ ਗੱਲ ਥਕੀ, ਅੰਗਦ ਪੜ੍ਹੇ ਸੰਤਾਨ ਵੇ ਲਾਲੋ। ਦੂਹੂੰ ਪੰਥ ਮੈਂ ਕਪਟ ਵਿਦਿਆ ਚਲਾਨੀ, ਬਹੁ ਤੀਸਰਾ ਪੰਥ ਕੀਜੇ ਪ੍ਰਧਾਨੀ। ਸੋ ਖਾਲਸਾ ਗੁਰੂ ਜੀ ਨੇ ਤੀਸਰਾ ਪੰਥ ਪ੍ਰਗਟ ਕੀਤਾ, ਕਿਉਂਕਿ ਇਸ ਦੀ ਹਰ ਇੱਕ ਮਰਜ਼ਾਦਾ ਜੈਸੇ ਭਾਈ ਸੰਤੋਖ ਜੀ ਦੇ ਕਵਿੱਤ ਵਿੱਚ ਵੀ ਆ ਚੁੱਕਾ ਹੈ, ਹਿੰਦੂ ਮੁਸਲਮਾਨ ਹੋਰ ਈਸਾਈ ਆਦਿਕ ਉਸ ਵਕਤ ਇਸ ਦੇਸ਼ ਵਿੱਚ ਨਹੀਂ ਸਨ। ਦੋਹਾਂ ਤੋਂ ਨਿਆਰੀ ਹੈ। ਜੈਸੇ ਪ੍ਰਸੰਗ ਹੈ ਕਿ ਜਦ ਨਾਦਰ ਸ਼ਾਹ ਹਿੰਦੁਸਤਾਨ ਦੇ ਵੱਡੇ ਵੱਡੇ ਸ਼ਹਿਰਾਂ ਤੋਂ ਧਾਰਮਿਕ ਮੰਦਰਾਂ ਨੂੰ ਲੁੱਟ ਪੁੱਟ ਕੇ ਵਾਪਸ ਆਪਣੇ ਦੇਸ਼ ਨੂੰ ਜਾਂਦਾ ਹੋਇਆ ਬਿਆਸਾ ਦਰਿਆ ਵਜ਼ੀਰ ਭੁੱਲਰ ਦੇ ਕੋਲੋਂ ਲੰਘਣ ਲੱਗਾ, ਤਾਂ ਖਾਲਸੇ ਨੇ ਝੱਟ ਪੱਟ ਕਾਹਨੂੰਵਾਨ ਦੇ ਛੰਭ ਵਿੱਚੋਂ ਨਿਕਲ ਕੇ ਉਸ ਨੂੰ ਲੁੱਟ ਲਿਆ, ਕਿਉਂਕਿ ਉਹ ਹਿੰਦੂ ਮੰਦਰਾਂ ਨੂੰ ਲੁੱਟ ਕੇ ਧਨ ਆਦਿਕ ਲਿਜਾਇਆ ਸੀ। ਉਸ ਨੇ ਲਾਹੌਰ ਪੁੱਜ ਕੇ ਖਾਨ ਬਹਾਦਰ ਸੂਬਾ ਲਾਹੌਰ ਨੂੰ ਪੁੱਛਿਆ ਕਿ ਮੈਂ ਬਹੁਤ ਇਲਾਕੇ ਬਲਕਿ ਸਾਰਾ ਹਿੰਦੁਸਤਾਨ ਫਤਿਹ ਕੀਤਾ ਹੈ, ਮੇਰੇ ਸਾਹਮਣੇ ਕੋਈ ਨਹੀਂ ਅੜਿਆ। ਇਹ ਕੌਣ ਬਲਵਾਨ ਆਦਮੀ ਹਨ ਜਿਨ੍ਹਾਂ ਨੇ ਮੈਨੂੰ ਲੁੱਟ ਲਿਆ? ਉਸ ਵਕਤ ਸੂਬਾ ਲਾਹੌਰ ਨੇ ਇਸ ਪ੍ਰਕਾਰ ਜਵਾਬ ਦਿੱਤਾ, ਕਹਿੰਦਾ, ਹਿੰਦੂ ਤੁਰਕ ਤੇ ਰਹੇ ਨਿਆਰਾ, ਫਿਰਕਾ ਇਨਕਾ ਅਪਰ ਅਪਾਰਾ। ਵਿਆਹੇ ਨਿਕਾਹ ਦੇ ਕਰੇ ਹੈ, ਭਗਤ ਆਨੰਦ ਆਨੰਦ ਪੜ੍ਹੇ ਹੈ। ਕੰਠੀ ਜੰਜੂ ਤਿਲਕ ਧਰ ਨਾ ਧਰ ਹੈ, ਬੁੱਤ ਪਰਸਤੀ ਕਦੇ ਨਾ ਕਰ ਹੈ। ਏਕ ਰੱਬ ਦੀ ਕਰਤ ਬੰਦਗੀ, ਰਖਤ ਹੈ ਔਰਨ ਕੀ ਮਸੰਦਗੀ। ਵੇਦ ਪੁਰਾਨ ਕਤੇਬ ਕੁਰਾਨ, ਪੜ੍ਹਤ ਸੁਣਤ ਨਹਿ ਮਾਨਤ ਕਾਨ। ਗੁਰ ਨਾਨਕ ਜੋ ਕਵੀ ਕਲਾਮ, ਤਾਂ ਪਰ ਰਖਤ ਇਮਾਨ ਇਮਾਮ। ਤਤ ਖਾਲਸਾ ਗੁਰ ਕਾ ਜ਼ਾਹਰ, ਕਹਿਤ 84 ਤੇ ਹੂੰ ਬਾਹਰ। ਮੁਸਲਮਾਨ ਹਿੰਦਨ ਤੇ ਨਿਆਰੀ, ਰੀਤ ਇਨੁ ਮੇ ਹੈ ਭਲ ਸਾਰੀ। ਪ੍ਰੇਤ ਪੀੜ ਗ੍ਰਹਿ ਪਰ ਮਾਨਤ, ਮੜੀ ਮਸਾਣੀ ਕੇ ਨਾ ਪਛਾਨਤ। ਗੰਗ ਦਹਿਕ ਤੀਰਥ ਨਹਿ ਜਾਵੇ, ਸੂਤਕ ਪਾਤਕ ਨਾਹਿ ਮਨਾਵੇ। ਜੰਜੂ ਤਿਲਕ ਨ ਛਾਪਾ ਧਰੇ, ਸਾਰਾ ਹਿੰਦੂਆਂ ਕੀ ਨਹਿ ਕਰੇ। ਰੀਤ ਹਿੰਦੂਆਂ ਬਾਰੀ ਜੇਤੀ, ਤਜ ਰਾਖੀ ਇਨ ਸਭ ਬਿਧ ਤੇਤੀ। ਬਨੇ ਰਹਿਤ ਸਭ ਸਕੇ ਬਹਾਦਰ, ਏਕ ਕੋ ਦੂਸਰ ਦੇਵਤ ਆਦਰ। ਹੈ ਇਨਮੇਂ ਇਤਫਾਕ ਮਹਾਨ, ਸਿੱਖ ਸਿੱਖ ਪੈ ਵਰਤ ਪ੍ਰਾਨ। ਪ੍ਰਸੰਗ ਤੋਂ ਪਤਾ ਲੱਗਦਾ ਕਿ ਆਮ ਲੋਕਾਂ ਦੀ ਨਿਗਾਹ ਵਿੱਚ ਵੀ ਖਾਲਸਾ ਪੰਥ ਤੀਸਰਾ ਪੰਥ ਸੀ, ਕਿਉਂਕਿ ਸਾਰਾ ਪ੍ਰਸੰਗ ਉਸਨੇ ਨਾਦਰ ਸ਼ਾਹ ਨੂੰ ਸੁਣਾਇਆ, ਕਿਹਾ ਕਿ ਖਾਲਸਾ ਪੰਥ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਇਜਾਤ ਅੰਮ੍ਰਿਤ ਛਕਾ ਦਿੱਤਾ, ਜਿਸ ਦੇ ਲੱਛਣ ਕਰਕੇ ਬੜਾ ਜ਼ੋਰਾਵਰ ਪੰਥ ਹੋ ਗਿਆ।
ਭਾਵੇਂ ਅਸੀਂ ਇਸ ਦੇ ਤਬਾਹ ਕਰਨ ਵਾਸਤੇ ਬੜਾ ਜ਼ੋਰ ਲਗਾ ਥੱਕੇ ਹਾਂ। ਮਾਰਤ ਮਾਰਤ ਹਮ ਥੱਕ ਗਏ, ਇਹ ਸਦ ਬਢਤ ਜਾਤ ਨਿਤ ਨਏ। ਪਰ ਇਹ ਦਿਨੋਂ ਦਿਨ ਸਵਾਏ ਤੋਂ ਸਵਾਇਆ ਹੁੰਦਾ ਜਾਂਦਾ ਹੈ। ਐਸੀ ਗੱਲ ਸੁਣ ਕੇ ਨਾਦਰ ਸ਼ਾਹ ਚੁੱਪ ਹੋ ਗਿਆ। ਸਮਝ ਗਿਆ ਕਿ ਗੁਰੂ ਕਾ ਸਜਾਇਆ ਖਾਲਸਾ ਪੰਥ ਤੀਸਰਾ ਹੈ। ਪ੍ਰਸੰਗ ਦਸਮ ਗੁਰੂ ਜੀ ਕਹਿੰਦੇ ਹਨ, ਕਹਿੰਦੇ ਅਬ ਤੇ ਆਗੇ ਜੋ ਸਿੱਖ ਮੇਰੇ ਰਹਿਤ ਬਹਿਤ ਕੋ ਸਹਿਤ ਵਡੇਰੇ। ਪਾਵੋ ਕੰਠ ਜਨੇਊ ਕਹੇ ਸੋ ਤਨਖਾਹੀ ਜਿਨ ਕੋ ਲਹੇ। ਹਾਥ ਜੋੜ ਅਰਦਾਸ ਕਰਾਵੇ ਤੇ ਤਨਖਾਹ ਆਪ ਬਖਸ਼ਾਵੇ। ਹਿੰਦੂ ਤੁਰਕਨ ਦੁਹਨ ਤੋਂ ਨਿਆਰੀ ਧਰੇ ਖਾਲਸਾ ਰਹਿਤ ਸੰਸਾਰੀ। ਜਗਤ ਕਾਨ ਤਜ ਹੋਏ ਨਿਰਾਲਾ, ਗੁਰਮਤਿ ਧਰੇ ਉਦਤ ਵਿਸਾਲਾ। ਗੁਰਬਿਲਾਸ ਵਿੱਚ ਵੀ ਇਸੇ ਪ੍ਰਕਾਰ ਲਿਖਿਆ ਕਿ ਸਾਹਿਬ ਕਲਗੀਧਰ ਜੀ ਨੇ ਗੁਰਸਿੱਖਾਂ ਨੂੰ ਇਸੇ ਪ੍ਰਕਾਰ ਉਪਦੇਸ਼ ਦਿੱਤਾ। ਝੂਠੇ ਜੰਜੂ ਜਤਨ ਤਿਆਗੋ, ਖੜਗ ਧਾਰ ਉਸ ਤੁਜ ਪਗ ਲਾਗੋ। ਵਿਖਿਆ ਕਰਿਆ ਭਜਨ ਤਿਆਗੋ, ਜਟਾ ਜੂਟ ਕੈ ਅਨੁਭਾਗੋ। ਹੋਰ ਵੇਦ ਲੋਕ ਮਤ ਸਭ ਤਿਆਗੀ, ਖਾਲਸੇ ਤੇ ਸ੍ਰੀ ਅਸਤੁ ਭਉ ਅਨੁਰਾਗੀ। ਕਹਿੰਦੇ ਸਾਰਿਆਂ ਤੋਂ ਨਿਆਰਾ ਵਾ, ਮੁਸਲਮਾਨਾਂ ਤੇ ਹਿੰਦੂਆਂ ਤੋਂ। ਖਾਲਸੇ ਵਿੱਚ ਸਤਿਗੁਰੂ ਜੀ ਆਪ ਵਰਤਦੇ ਆ। ਖਾਲਸੇ ਵਿੱਚ ਸਤਿਗੁਰੂ ਜੀ ਆਪ ਵਸਦਾ ਹੈ। ਉਂਝ ਤਾਂ ਇਹ ਮਰਜ਼ਾਦਾ ਹੈ ਕਿ ਜਿਹੜਾ ਸਿੱਖ ਆਪਣੇ ਉਪਾਸ਼ਿਆ ਦਾ ਸਰੂਪ ਹਿਰਦੇ ਵਿੱਚ ਧਾਰਨ ਕਰਦਾ ਹੈ, ਉਸ ਦਾ ਉਪਾਸ਼ਿਆ ਜ਼ਰੂਰ ਉਸ ਦੇ ਹਿਰਦੇ ਵਿੱਚ ਹੀ ਹੈ, ਪਰ ਗੁਰਸਿੱਖਾਂ ਜੈਸਾ ਪੂਰਨ ਭਰੋਸਾ ਹੋਰਨਾਂ ਵਿੱਚ ਨਹੀਂ। ਜੈਸੇ ਲਿਖਿਆ ਕਿ ਜਦ ਕਾਬਲ ਵਿੱਚ ਰਹਿਣ ਵਾਲੇ ਭਾਈ ਗੋਂਦਾ ਜੀ ਗੁਰੂ ਸਾਹਿਬ ਹਰਿ ਜੀ ਦੇ ਚਰਨਾਂ ਦਾ ਧਿਆਨ ਕੀਰਤਪੁਰ ਸਨ ਹਿਰਦੇ ਧਾਰਨ ਕਰਦੇ ਤਾਂ ਐਸੇ ਪ੍ਰੇਮ ਵਿੱਚ ਮਗਨ ਹੁੰਦੇ ਹਨ ਕਿ ਗੁਰੂ ਜੀ ਦੇ ਚਰਨ ਛੱਡਣ ਉਹਨਾਂ ਦਾ ਚਿੱਤ ਬਿਲਕੁਲ ਨਹੀਂ ਕਰਨ ਚਾਹੁੰਦਾ। ਇੱਕ ਦਿਨ ਗੁਰੂ ਜੀ ਦੇ ਚਰਨਾਂ ਨਾਲ ਉਹਨਾਂ ਦਾ ਮਨ ਐਸਾ ਜੁੜਿਆ ਕਿ ਛੱਡਣ ਨੂੰ ਚਿੱਤ ਹੀ ਨਾ ਕਰੇ। ਉਧਰ ਦਿਨ ਦੇ 12 ਵੱਜ ਗਏ ਤੇ ਇੱਧਰ ਗੁਰੂ ਜੀ ਤਖਤ ਤੇ ਅਡੋਲ ਬੈਠੇ ਰਹੇ। ਬਹੁਤ ਚਿਰ ਪਿੱਛੋਂ ਜਦ ਸਿੱਖ ਨੇ ਚਰਨ ਛੱਡੇ ਤਾਂ ਸਮਾਧੀ ਤੋਂ ਪਰਾਮ ਹੋਇਆ। ਮਹਾਰਾਜ ਉੱਠੇ, ਸਿੱਖਾਂ ਨੇ ਪੁੱਛਿਆ ਕਿ ਮਹਾਰਾਜ, ਅੱਜ ਆਪ ਇਤਨਾ ਚਿਰ ਕਿਉਂ ਚੁੱਪਚਾਪ ਬੈਠੇ ਰਹੇ? ਤਾਂ ਸਾਡੇ ਭਾਈ ਸਿੱਖੋ, ਭਾਈ ਗੋਂਦੇ ਨੇ ਸਾਡੇ ਚਰਨ ਫੜ ਲਏ ਸੀ, ਇਸ ਕਰਕੇ ਅਸੀਂ ਹਿੱਲ ਨਹੀਂ ਸਕੇ। ਇਸ ਪ੍ਰਸੰਗ ਨੂੰ ਸੁਣ ਕੇ ਸਿੱਖ ਬਹੁਤ ਖੁਸ਼ ਹੋਏ। ਸਤਿਗੁਰੂ ਜੀ ਨੂੰ ਸਰਬ ਵਿਆਪੀ ਤੇ ਸਿੱਖਾਂ ਦੇ ਹਿਰਦੇ ਵਿੱਚ ਜਿਨ੍ਹਾਂ ਦਾ ਗੁਰਚਰਨਾਂ ਨਾਲ ਪ੍ਰੇਮ ਸੱਚਾ ਹੈ, ਵਿਆਪਕ ਸਮਝਿਆ। ਇਸੇ ਤਰ੍ਹਾਂ ਹੋਰ ਬੇਅੰਤ ਪ੍ਰਮਾਣ ਮਿਲਦੇ ਨੇ ਕਿ ਸਤਿਗੁਰੂ ਸਦਾ ਹੀ ਖਾਲਸੇ ਦੇ ਹਿਰਦੇ ਵਿੱਚ ਵਸਦੇ ਹਨ।
ਜੈਸੇ ਗੁਰੂ ਜੀ ਨੇ ਲਿਖਿਆ ਕਿ ਗੁਰੂ ਸਿੱਖ ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। ਰਾਮ ਨਾਮ ਮੰਤ ਹਿਰਦੇ ਦੇਵੇ, ਨਾਨਕ ਮਿਲਨ ਸੁਭਾਏ। ਖਾਲਸਾ ਮੇਰੋ ਰੂਪ ਹੈ ਖਾਲਸ, ਖਾਲਸਾ ਮੈਂ ਕਰੂੰ ਨਿਵਾਸ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਵਿੱਚ ਸੰਗਤ ਹਰ ਪ੍ਰਭ ਵਰਤਦਾ, ਵਿੱਚੋਂ ਬਾਝੋਂ ਸ਼ਬਦ ਵਿਚਾਰ, ਬੂਝਿਓ ਸ਼ਬਦ ਵਿਚਾਰ। ਸੋ ਖਾਲਸੇ ਸਤ ਸੰਗਤ ਵਿੱਚ ਵਾਹਿਗੁਰੂ ਨਿਰੰਕਾਰ ਸਦਾ ਵਸਦਾ ਹੈ। ਸੋ ਹਰ ਇੱਕ ਸਿੱਖ ਨੂੰ ਚਾਹੀਦਾ ਕਿ ਰਹਿਤ ਮਰਜ਼ਾਦਾ ਵਿੱਚ ਪੱਕਾ ਹੋਵੇ, ਸਦਾ ਹੀ ਵਾਹਿਗੁਰੂ ਨਾਮ ਨੂੰ ਹਿਰਦੇ ਵਿੱਚ ਵਸਾਵੇ, ਹਿਰਦੇ ਵਿੱਚ ਵਾਹਿਗੁਰੂ ਨਾਮ ਦੀ ਧੁਨ ਨੂੰ ਸਦਾ ਹੀ ਹੁੰਦੀ ਰਹੇ। ਮਿੱਠਾ ਬੋਲੋ, ਵੰਡ ਛਕੋ, ਇਹ ਆ ਗੁਰਵਾਕ ਮਹਾਰਾਜ ਦਾ। ਕਹਿੰਦੇ ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹੋ ਪਛਾਣੇ ਸੋਏ। ਮਨ ਨੀਵਾਂ ਰੱਖੋ, ਗੁਰਸਿੱਖਾਂ ਦੀ ਅਵਸਥਾ ਹੋਰ ਜਥਾ ਯੋਗ ਸਭ ਦੀ ਸੇਵਾ ਕਰੋ, ਉਪਕਾਰ ਕਰੋ, ਵਾਹਿਗੁਰੂ ਨੂੰ ਸਦਾ ਹਾਜ਼ਰ ਨਾਜ਼ਰ ਸਮਝੋ। ਐਸੇ ਕੰਮ ਕਰਨੇ ਵਾਲਾ ਪੁਰਸ਼ ਅੰਮ੍ਰਿਤਧਾਰੀ ਖਾਲਸਾ ਕਹਾਉਣ ਦੇ ਲਾਇਕ ਹੈ। ਤਾਂ ਤੇ ਹਰ ਇੱਕ ਜੀਵ ਨੂੰ ਚਾਹੀਦਾ ਖਾਲਸਾ ਸਜ ਕੇ ਮਾਨਸ ਜਨਮ ਆਪਣਾ ਸਫਲਾ ਕਰੇ।